ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਿੰਨ ਅਕਤੂਬਰ ਨੂੰ ਸ਼੍ਰੀ ਦੁਰਗਿਆਣਾ ਤੀਰਥ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਲੰਗੂਰ ਮੇਲਾ ਲੱਗੇਗਾ, ਜੋ ਕਿ ਦੁਸ਼ਹਿਰੇ ਵਾਲੇ ਦਿਨ ਤੱਕ ਚੱਲੇਗਾ। ਇਸ ਲੰਗੂਰ ਮੇਲੇ ਦੌਰਾਨ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਲੰਗੂਰ ਬਣਾਉਣ ਲਈ ਕਾਫੀ ਉਤਸ਼ਾਹ ਹੁੰਦਾ ਹੈ। ਬਾਜ਼ਾਰ ਵਿੱਚ ਲੰਗੂਰ ਬਣਨ ਦੀਆਂ ਪੋਸ਼ਾਕਾਂ ਵਿਕ ਰਹੀਆਂ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕਾਫੀ ਲੋਕ ਲੰਗੂਰ ਬਣਦੇ ਹਨ ਅਤੇ ਇਸ ਵਾਰ ਵੀ ਕਾਫੀ ਲੋਕਾਂ ਨੇ ਡਰੈਸ ਖਰੀਦ ਲਈਆਂ ਹਨ ਅਤੇ ਕਈ ਲੋਕ ਆਰਡਰ ਦੇ ਗਏ ਹਨ।
ਲੰਗੂਰ ਮੇਲੇ ਵਿੱਚ ਅਸੀਂ ਉਹਨਾਂ ਦੇ ਚੋਲੇ ਬਣਾ ਰਹੇ ਹਾਂ, ਲੰਗੂਰ ਬਣਾ ਰਹੇ ਹਾਂ, ਹਰ ਵਾਲੇ ਚੋਲੇ ਬਣਾ ਰਹੇ ਹਾਂ, ਠੀਕ ਹੈ, ਜਾਂਘੀਏ ਬਣਾ ਰਹੇ ਹਾਂ। ਇਹਨਾਂ ਦੀ ਬੈਕਾਂ ਹੁੰਦੀਆਂ, ਬੈਕਾਂ ਬਣਦੀਆਂ, ਇੱਕ ਲਾਂਗੜ ਵਾਲੇ ਸੂਟ ਬਣਦੇ ਆ, ਨਿੱਕਰਾਂ ਵਾਲੇ, ਸਭ ਕੁਝ ਅਸੀਂ ਬਣਾਉਂਦੇ ਹਾਂ। ਜੋ ਗਾਹਕ ਦੀ ਡਿਮਾਂਡ ਹੁੰਦੀ, ਹਰ ਚੀਜ਼ ਬਣਾ ਕੇ ਦਿੰਦੇ ਹਾਂ। ਰੁਝਾਨ ਬਹੁਤ ਅੱਛਾ ਹੈਗਾ, ਪਿਛਲੇ ਸਾਲ ਨਾਲੋਂ ਪਲੱਸ ਹੈਗਾ। ਘੁੰਗਰੂ, ਕੜੇ, ਸਿਰ ਦੀਆਂ ਟੋਪੀਆਂ, ਨਾਲ ਇੱਕ ਛੜੀ ਹੈ। ਬਜ਼ੁਰਗੀ ਸਾਲਾਂ ਦੇ ਕੁੜਤੇ ਪਜਾਮੇ ਤੇ ਚੋਲੇ ਹੁੰਦੇ। ਬਿਲਕੁਲ ਕਹਿੰਦੇ ਆ ਜੀ, ਲੇਕਿਨ ਉਹ ਸਮਝਾਉਣਾ ਪੈਂਦਾ। ਮਹਿੰਗਾਈ ਤਾਂ ਵਾਕਈ ਵਧੀ ਹੈ, ਨਹੀਂ ਤਾਂ ਮੋਦੀ ਵੀ ਕਹਿੰਦਾ ਹੋਇਆ ਕਿ ਪੱਚੀ ਪਰਸੈਂਟ ਤੀਹ ਪਰਸੈਂਟ ਮਹਿੰਗਾਈ ਵਧੀ ਹੈ, ਤੇ ਗਾਹਕ ਵੀ ਸਮਝਦਾ ਹੈ ਗੱਲ ਨੂੰ।
ਲੰਗੂਰ ਮੇਲਾ ਭਾਜੀ ਤਿੰਨ ਤਰੀਕ ਤੋਂ ਸ਼ੁਰੂ ਹੋ ਰਿਹਾ, ਤਿੰਨ ਅਕਤੂਬਰ ਤੋਂ। ਤੇ ਆਪਣੇ ਕੋਲ ਲੰਗੂਰਾਂ ਦੇ ਬੱਚਿਆਂ ਦੇ ਡਰੈਸ ਹੁੰਦੀ ਹੈ ਤੇ ਵੱਡੇ ਕੁੜਤੇ ਪਜਾਮੇ ਹੁੰਦੇ ਨੇ। ਉਹ 'ਚ ਪੂਰਾ ਸੈੱਟ ਹੁੰਦਾ ਭਾਜੀ, ਟੋਪ ਹੁੰਦੇ ਨੇ, ਘੁੰਗਰੂ ਹੁੰਦੇ ਨੇ, ਸੋਟੀ ਹੁੰਦਾ, ਰੁਮਾਲ ਹੁੰਦਾ ਤੇ ਚੋਲੇ ਦਾ ਪੂਰਾ ਹੁੰਦਾ ਸੈਟਅਪ ਹੁੰਦਾ। ਗਾਹਕ ਤੇ ਹਜੇ ਤੱਕ ਤੇ ਇੱਦਾਂ ਹੀ ਹੈ, ਹੁਣ ਉਮੀਦ ਹੈਗੀ ਹੈ ਸ਼ਾਇਦ। ਹਾਂ, ਮਹਿੰਗਾਈ ਦਾ ਭਾਈ ਬਹੁਤ ਫਰਕ ਹੈਗਾ ਜੀ, ਕਿ ਪਿਛਲੇ ਸਾਲ ਨਾਲੋਂ ਹਰ ਚੀਜ਼ ਮਹਿੰਗੀ ਹੋ ਗਈ ਹੈ। ਬੱਚੇ ਨੂੰ ਪੂਰਾ ਮਤਲਬ ਜਿਵੇਂ ਹੁੰਦਾ ਨਾ ਮੰਨਤ ਮੰਗੀ ਹੁੰਦੀ ਜਿਨ੍ਹਾਂ ਨੇ ਆਪਣਾ ਹਨੁਮਾਨ ਮੰਦਰ 'ਚ ਜਾ ਕੇ ਤੇ ਉਹ ਸਾਰੀ ਤਿਆਰੀ ਕਰਦੇ ਨੇ ਉਹ।
ਲੰਗੂਰਾਂ ਦਾ ਮੇਲਾ ਤਿੰਨ ਤਰੀਕ ਨੂੰ ਚਾਲੂ ਹੋਣਾ ਜੀ, ਤੇ ਆ ਹੁਣ ਸਰਾਧ ਚੱਲਦੇ ਪਏ। ਅੱਜ ਹੋ ਗਿਆ ਵਾ ਮਹਾਲਕਸ਼ਮੀ ਦਾ ਵਰਤ। ਅੱਜ ਦੇ ਦਿਨ ਲੋਕੀ ਵਰਦੀਆਂ ਜਿਹੜੇ ਸਰਾਧਾਂ 'ਚ ਨਹੀਂ ਕਰਾ ਸਕਦੇ, ਉਹ ਹੁਣ ਕਰਾ ਜਾਂਦੇ ਬੁੱਕ, ਕਈ ਲੈ ਜਾਂਦੇ ਨੇ ਆ ਕੇ। ਹੈਗਾ ਵਾ ਇਹਦੀ ਬੜੀ ਸੁੱਚੀ ਮਾਨਤਾ ਵਾ। ਬੱਚੇ ਨੰਗੇ ਪੈਰੀ ਰਹਿੰਦੇ ਨੇ, ਘੁੰਗਰੂ ਬੰਨ੍ਹ ਕੇ ਰਾਤ ਦਿਨ ਲ- ਬੱਝੇ ਰਹਿੰਦੇ ਨੇ। ਮਾਤਾ ਵੀ ਉਹਨਾਂ ਦੀਆਂ ਬਿਨਾਂ ਚੱਪਲ ਤੋਂ ਰਹਿੰਦੇ ਨੇ। ਪਰਹੇਜ਼ ਬਹੁਤ ਹੈ ਇਹਦੇ 'ਚ। ਹਿੰਦੂ ਧਰਮ ਮੰਨਿਆ ਜਾਂਦਾ ਵਾ। ਹਜ਼ਾਰਾਂ ਦੇ ਹਿਸਾਬ ਨਾਲ ਲੰਗੂਰ ਬਣਦੇ ਨੇ ਇੱਥੇ। ਜਿਹੜਾ ਕਿਸੇ ਸਮਰੱਥਾ ਨਹੀਂ ਹੁੰਦੀ ਲੈਣ ਦੀ, ਉਹ ਸੀਤਲਾ ਮੰਦਰੋਂ ਪੰਜਾਹ ਰੁਪਏ ਕਿਰਾਇਆ ਦੇ ਕੇ ਵਾਪਸੀ ਲੈ ਆਉਂਦੇ ਨੇ ਕੱਪੜੇ। ਉਂਝ ਜ਼ਿਆਦਾ ਜਿਹੜੀ ਹੈਗੀ ਆ ਲੰਗੂਰਾਂ ਦੇ ਨਿਊ ਹੀ ਬਣਦੀਆਂ ਡਰੈਸਾਂ।
ਅੱਸੂ ਦੇ ਨਰਾਤਿਆਂ ਵਿੱਚ ਸ੍ਰੀ ਦੁਰਗਿਆਣਾ ਤੀਰਥ ਦੇ ਬੜਾ ਹਨੂਮਾਨ ਮੰਦਿਰ ਵਿਖੇ ਲੰਗੂਰ ਮੇਲਾ ਲੱਗਦਾ ਹੈ ਤੇ ਇਸ ਲੰਗੂਰ ਮੇਲੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਆਪਣੇ ਬੱਚਿਆਂ ਨੂੰ ਲੰਗੂਰ ਬਣਾਇਆ ਜਾਂਦਾ ਹੈ। ਇਸੇ ਤਹਿਤ ਹੀ ਜਿਹੜੇ ਲੰਗੂਰ ਮੇਲੇ ਵਿੱਚ ਬੱਚੇ ਡਰੈਸਾਂ ਪਾਉਂਦੇ ਹਨ, ਉਹ ਦੁਕਾਨਾਂ ਉੱਪਰ ਆ ਗਈਆਂ ਹਨ। ਦੁਕਾਨਦਾਰਾਂ ਨੇ ਆਖਿਆ ਕਿ ਵੱਡੀ ਗਿਣਤੀ ਵਿੱਚ ਲੋਕ ਹੁਣ ਲੰਗੂਰ ਡਰੈਸਾਂ ਖਰੀਦ ਵੀ ਰਹੇ ਹਨ। Amritsar Fastway khabarnama ਲਈ ਰਕੇਸ਼ ਕੁਮਾਰ।